ਇੱਕ ਪਾਸੇ ਸੰਸਾਰ ਕਹੋ, ਇੱਕ ਪਾਸੇ ਕਰਤਾਰ ਕਹੋ, ਸੰਸਾਰ ਤੇ ਕਰਤਾਰ ਨੂੰ ਜੋੜਨ ਵਾਲੀ ਜਿਹੜੀ ਐਨਰਜੀ ਹੈ, ਉਹਨੂੰ ਗੁਰੂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਜਦੋਂ ਸ੍ਰਿਸ਼ਟੀ ਦੀ ਗੱਲ ਕਰਦੀ ਹੈ ਨਾ ਜੀ, ਇਹਨੂੰ ਉਹ ਖੁੱਲੀ ਕਿਤਾਬ ਕਹਿੰਦੀ ਹੈ ਬਾਣੀ, ਜਿਹਦੇ ਆਦ ਵਾਲੇ ਵਰਕੇ ਵੀ ਕਿਸੇ ਨੂੰ ਲੱਭੇ ਨਹੀਂ ਤੇ ਅੰਤ ਵਾਲੇ ਵੀ ਨਹੀਂ ਲੱਭੇ। ਵਿੱਚ ਹੈ ਜੋ ਹੈ। ਆਦ ਕਦੋਂ ਹੋਇਆ? ਥਿਤ ਵਾਰ ਨਾ ਜੋਗੀ ਜਾਣੈ, ਰੁੱਤ ਮਾਹ ਨਾ ਕੋਈ। ਅੰਤ ਕਦੋਂ ਹੋਵੇਗਾ, ਉਸ ਦਾ ਵੀ ਕੋਈ ਪਤਾ ਨਹੀਂ। ਮੈਂ ਫਿਰ ਬੇਨਤੀ ਕਰਾਂਗਾ ਜੀ, ਜਿਹੜਾ ਆਪ ਹੀ ਨੇ ਆਪ ਸਾਜੋ, ਆਪ ਜੀ ਕਹੋਗੇ ਜੀ ਕਥਾ ਤੇ ਚੱਲ ਰਹੀ ਹੈ ਗੁਰਗਮ ਭੇਦ ਸੋ ਹਰ ਕੋ ਪਾਉ, ਪਰ ਇਹਦਾ ਵੀ ਇੱਕ ਕਾਰਨ ਹੈ। ਹੁਣ ਇਹ ਜਿਹੜੀ ਪਰਮਾਤਮਾ ਸੰਬੰਧੀ ਹੈ ਤੇ ਅਗਲੀ ਗੱਲ ਨਾਮ, ਜਦੋਂ ਉਹਨਾਂ ਨੇ ਵਾਹਿਗੁਰੂ ਜੀ ਨੇ ਸਿਰਜਣਾ ਕਰ ਰਹੇ ਨੇ ਨਾ ਜੀ, ਚਲੋ ਇੱਕ ਤਾਂ ਪਦਾਰਥਾਂ ਤੌਰ ਤੇ ਕਹਾਂਗੇ ਪਾਣੀ ਹੈ, ਪਾਣੀ ਚੋਂ ਜੀਵਨ ਹੈ, ਅਸੀਂ ਇਹ ਸ਼ਬਦ ਵਰਤਨੇ ਆ, ਪਰ ਅਦ੍ਰਿਸ਼ਟ ਗੁਰੂ ਸਾਹਿਬ ਕਹਿੰਦੇ ਨੇ ਭਾਈ ਸਿੱਖੋ, ਉਸ ਆਪਣੇ ਵਿੱਚੋਂ ਨਾਮ ਦੀ ਸ਼ਕਤੀ ਕੱਢਦਾ ਹੈ। ਉਹਨੂੰ ਨਾਮ ਹੀ ਕੋਈ ਵਾਹਿਗੁਰੂ ਰਾਮ ਕਹੋ ਤਾਂ ਵੀ ਹੈ। ਉਹ ਨਾਮ ਕੇ ਧਾਰੇ ਸਗਲੇ ਜੰਤ, ਨਾਮ ਕੇ ਧਾਰੇ ਖੰਡ ਬ੍ਰਹਮੰਡ, ਇਹ ਸਭ ਕੁਝ ਨਾਮ ਕਰਕੇ ਹੈ। ਪਰ ਉਹ ਸ਼ਕਤੀ ਦੋ ਚੀਜ਼ਾਂ, ਇੱਕ ਆਪੀ ਨੇ ਸਾਜਿਓ, ਅੱਗੇ ਆਪੀ ਨੇ ਰਚਿਓ ਨਾਉ, ਦੋ ਹੈ ਨਾ ਜੀ। ਇਹਦਾ ਮਤਲਬ ਉੱਥੇ ਆਪੀ ਨੇ ਸਾਜਿਓ ਤੋਂ ਬਾਅਦ ਨਾਮ ਆਇਆ ਹੈ, ਕਿਉਂਕਿ ਨਾਮ ਤੋਂ ਬਿਨਾ ਵਿਸਤਾਰ ਹੀ ਨਹੀਂ ਹੋ ਸਕਦਾ। ਨਾਮ ਉਹ ਸੇਤੂ ਹੈ, ਨਾਮ ਉਹ ਪੁਲ ਹੈ, ਨਾਮ ਉਹ ਸ਼ਕਤੀ ਹੈ ਜਿਹੜੀ ਸਾਨੂੰ ਪਰਮਾਤਮਾ ਦੇ ਆਪੀ ਨੇ ਦੇ ਨਾਲ ਜੋੜਦੀ ਹੈ। ਜਿੰਨੀ ਕੁ ਸਮਝ ਪਈ, ਸਤਿਗੁਰਾਂ ਨੇ ਕਿਹਾ ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਉ, ਆਪ ਉਹਨੇ ਨਾਮ ਰਚਿਆ। ਨਾਮ ਤੋਂ ਬਾਅਦ ਕੀ ਹੋਇਆ ਗੁਰਮੁਖੋ? ਨਾਮ ਤੋਂ ਬਿਨਾ ਤਾਂ ਪਸਾਰਾ ਹੀ ਨਹੀਂ। ਆ ਆ ਜਿਹੜੀ ਪਹਾੜੀ ਹੈ, ਨਾਮ ਤੋਂ ਬਿਨਾ ਹੋ ਸਕਦੀ? ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਉ, ਦੂਈ ਕੁਦਰਤ ਸਾਜੀਐ। ਨਾਮ ਵਿੱਚ ਖਲੋਤਾ ਹੈ। ਇੱਕ ਪਾਸੇ ਸੰਸਾਰ ਕਹੋ, ਆਪਣੀ ਲਫ਼ਜ਼ਾਂ ਪੰਜਾਬੀ ਚ ਕਹੋ, ਇੱਕ ਪਾਸੇ ਕਰਤਾਰ ਕਹੋ, ਸੰਸਾਰ ਤੇ ਕਰਤਾਰ ਨੂੰ ਜੋੜਨ ਵਾਲੀ ਜਿਹੜੀ ਐਨਰਜੀ ਹੈ, ਉਹਨੂੰ ਗੁਰੂ ਨਾਮ ਕਹਿੰਦੇ ਆ। ਫਿਰ ਉਹ ਸਤਿਗੁਰੂ ਵਿੱਚ ਵਰਤਦਾ ਹੈ, ਉਹ ਉਸ ਵਿੱਚ ਮਿਹਰ ਕਰਦਾ ਹੈ। ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਉ, ਦੂਈ ਕੁਦਰਤ ਸਾਜੀਐ, ਕਰ ਆਸਣ ਡਿਠੋ ਚਾਉ। ਹੁਣ ਚੌਥਾ ਸ਼ਬਦ ਹੈ ਜੀ, ਪਹਿਲਾ ਆਪੀ ਨੇ, ਫਿਰ ਨਾਮ, ਫਿਰ ਦੂਈ ਕੁਦਰਤ, ਫਿਰ ਆਸਣ ਲਾ ਕੇ ਬੈਠ ਗਿਆ। ਕਿਉਂਕਿ ਨਾਮ ਨਾਮੀ ਤੋਂ ਬਿਨਾਂ ਰਹਿ ਨਹੀਂ ਸਕਦਾ। ਨਾਮ ਹੈ ਹੀ ਨਾਮੀ ਨਾਲ ਜੁੜੀ ਹੋਈ। ਮੈਂ ਇੱਕ ਦਿਨ ਬੇਨਤੀ ਕੀਤੀ ਸੀ ਜੀ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਭਾਈ ਡੱਲਾ ਜੀ ਨੇ ਪੁੱਛਿਆ, ਕਈ ਸਾਲ ਪਹਿਲਾਂ ਵੀ ਇੱਥੇ ਅਰਜ਼ ਕਰਕੇ ਗਿਆ ਸਾਂ ਕਿ ਸਤਿਗੁਰੂ ਜੀ, ਨਾਮ ਬਾਣੀ ਕੀ ਹੈ?
ਬਾਣੀ ਨਾਮ ਕੀ ਹੈ? ਅਗਲਾ ਉਹਨਾਂ ਦਾ ਇੱਕ ਸਵਾਲ ਸੀ, ਵਾਹਿਗੁਰੂ ਜੀ ਕਾ ਖਾਲਸਾ ਕੀ ਹੈ? ਇਹ ਕੀ ਹੈ ਵਾਹਿਗੁਰੂ ਜੀ ਕਾ ਖਾਲਸਾ? ਹੁਣ ਆਮ ਬੰਦਾ ਕਹੇਗਾ ਜੀ ਇਹ ਕੋਈ ਸਵਾਲ ਸੀ ਕਿ ਵਾਹਿਗੁਰੂ ਜੀ ਕਾ ਖਾਲਸਾ ਕੀ ਹੈ? ਤੇ ਜੇ ਆਪਾਂ ਅਰਥ ਕਰਾਂਗੇ, ਸਿੱਧੇ ਅਰਥ ਕਰਾਂਗੇ ਜੀ ਵਾਹਿਗੁਰੂ ਜੀ ਕਾ ਖਾਲਸਾ ਦਾ ਅਰਥ ਵਾਹਿਗੁਰੂ ਜੀ ਦਾ ਖਾਲਸਾ, ਕਾ ਦੀ ਥਾਂ ਦਾ ਕਰ ਦਿਆਂਗੇ। ਮਹਾਰਾਜ ਕਹਿੰਦੇ ਨੇ ਡੱਲਿਆ, ਪਹਿਲਾ ਤੇਰਾ ਸਵਾਲ ਹੈ ਬਾਣੀ ਨਾਮ ਕੀ ਹੈ? ਕਹਿੰਦੇ ਇਹ ਬਾਣੀ ਨਾਮ ਚੋਂ ਆਈ ਹੈ। ਜਿੰਨਾ ਜਪਿਆ, ਮੈਂ ਕੱਲ ਕਿਹਾ ਸੀ ਗਿਆਨ ਧਿਆਨ ਵਿੱਚ ਆਈ, ਜਿਸ ਨਾਮ ਦੀ ਤਪੈਲਿਸ਼ ਬਾਣੀ ਆਈ ਹੈ ਉਹ ਨਾਮ ਵੀ ਬਾਣੀ ਦੇ ਵਿੱਚ ਮੌਜੂਦ ਹੈ, ਉਹ ਤਾਕਤ ਬਾਣੀ 'ਚ ਹੈ। ਜਦੋਂ ਸਿੱਖ ਇਕਾਗਰਤਾ ਨਾਲ ਬਾਣੀ ਪੜ੍ਹਦਾ ਹੈ, ਤੁਸੀਂ ਮਹਿਸੂਸ ਕਰੋਗੇ ਟਿਕ ਕੇ ਸੁਖਮਨੀ ਸਾਹਿਬ ਜਾਂ ਕੋਈ ਸ਼ਬਦ ਪੜ੍ਹੋ, ਦੋ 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 ਤਰੀਕੇ ਹੋਣਗੇ। ਇੱਕ ਪਾਸੇ ਆਪ ਜੀ ਦੀ ਰਸਨਾ 'ਚ ਬਾਣੀ ਚੱਲੇਗੀ, ਸੀਨੇ ਨੂੰ ਹੱਥ ਲਾ ਕੇ ਦੇਖਿਓ ਅੰਦਰੋਂ ਵਾਹਿਗੁਰੂ ਸ਼ਬਦ ਚੱਲਦਾ ਹੋਵੇਗਾ। ਇਹ ਹੁੰਦਾ ਹੈ ਜੀ, ਉਹਦੀ ਮਿਹਰ ਨਾਲ, ਉਹਦੀ ਉਹਦੀ ਕਿਰਪਾ ਨਾਲ ਜੀ, ਆਪਣੀ ਜ਼ੋਰ ਨਾਲ ਨਹੀਂ। ਇਸੇ ਕਰਕੇ ਗੁਰੂ ਜੀ ਨੇ ਕਿਹਾ ਇਹ ਬਾਣੀ ਜੋ ਜੀਉ ਜਾਣੇ ਤਿਸ ਅੰਤਰ ਰਵੈ ਹਰ ਨਾਮ। ਕਮਾਲ ਦੀ ਗੱਲ, ਨਾਮ ਤੇ ਬਾਣੀ ਕੋਈ ਵੱਖਰੇ ਨੇ? ਜਿਹੜਾ ਇਸ ਬਾਣੀ ਨੂੰ ਆਪਣੇ ਅੰਤਰ ਆਤਮੇ ਤੋਂ ਜਾਣਦਾ ਹੈ, ਗੁਰਮੁਖੋ ਬਾਣੀ ਵਿੱਚ ਹੀ ਨਾਮ ਸਮੋਇਆ ਹੋਇਆ ਹੈ। ਜੇ ਅੱਖਰਾਂ ਵਿੱਚ ਨਾਮ ਸਮੋਇਆ ਹੈ ਤੇ ਫਿਰ ਬਾਹਰ ਜਦੋਂ ਅੱਖਰ ਪੜ੍ਹ ਕੇ ਜਪ ਕੇ ਜਿਵੇਂ ਬੇਨਤੀ ਕਰਨੀ ਹੈ ਵਾਰ-ਵਾਰ ਦੀ, ਤੇ ਉਹੀ ਨਾਮ ਫਿਰ ਹਰ ਥਾਂ ਤੇ ਮਹਿਸੂਸ ਹੁੰਦਾ ਹੈ। ਸਤਿਗੁਰਾਂ ਨੇ ਬਖਸ਼ਿਸ਼ ਕੀਤੀ, ਕਹਿੰਦੇ ਨੇ ਢੱਲਿਆ ਅਧਿਆਤਮਿਕਤਾ ਇਹਦੇ ਤੇ ਚੱਲ ਲਈ, ਜਿਹੜੀ ਬਾਣੀ ਹੈ ਸਤਿਗੁਰਾਂ ਦੀ ਇਹ ਤੀਰ ਹੈ ਸਮਝਾਉਣ ਲਈ। ਬਾਣੀ ਤੀਰ ਹੈ, ਜਦੋਂ ਸ਼ਬਦ ਦੇ ਤੀਰ ਬਾਣੀ ਦੇ ਤੀਰ ਵੱਜਦੇ ਨੇ ਡੱਲਿਆ, ਧੁਰ ਅੰਦਰ ਬਾਣੀ ਵਿੰਨਦੀ ਹੈ ਹਿਰਦੇ ਨੂੰ, ਉਹਦੇ ਵਿੱਚ ਜਿਹੜਾ ਸੁਰਾਖ ਪੈਂਦਾ ਹੈ, ਇਹ ਲਫ਼ਜ਼ ਸਿਰਫ ਬੋਲਣ ਵਾਲੇ ਨੇ, ਹਾਰਟ 'ਚ ਕੋਈ ਸੁਰਾਖ ਨਹੀਂ। ਜਦੋਂ ਅੰਦਰ ਨੂੰ ਤੀਰ ਵਿੰਨ ਦਿੰਦਾ ਹੈ, ਉਸ ਸੁਰਾਖ ਦੇ ਰਾਹੀਂ ਇਕਾਗਰਤਾ ਵਿੱਚੋਂ ਨਾਮ ਚੱਲਦਾ ਹੈ, ਉਹ ਨਾਮ ਸਾਡੀ ਆਤਮਾ ਨੂੰ ਪਰਮਾਤਮਾ ਨਾਲ ਜੋੜ ਦਿੰਦਾ ਹੈ। ਅਗਲਾ ਸਵਾਲ ਤੇਰਾ ਕਿ ਵਾਹਿਗੁਰੂ ਜੀ ਕਾ ਖਾਲਸਾ ਕੀ ਹੈ? ਮਹਾਰਾਜ ਜੀ ਹੱਸ ਕੇ ਕਹਿੰਦੇ ਡੱਲਿਆ ਇਹ ਖੇਤ ਤੇਰੇ ਆ? ਕਹਿੰਦੇ ਜੀ ਹਾਂ। ਕਹਿਣ ਲੱਗੇ ਵਾਹਿਗੁਰੂ ਜੀ ਕਾ ਖਾਲਸਾ ਇਸ ਤਰ੍ਹਾਂ ਨਹੀਂ, ਲੋਕ ਕਹਿਣਗੇ ਇਹ ਡੱਲੇ ਦੇ ਖੇਤ, ਡੱਲੇ ਦੇ ਮੁਰੱਬੇ, ਡੱਲੇ ਕੇ ਖੇਤ, ਡੱਲੇ ਕੀ ਫੌਜ, ਡੱਲੇ ਕੇ ਘੋੜੇ, ਡੱਲੇ ਕੀ ਜ਼ਮੀਨ, ਡੱਲੇ ਕੀ ਹਵੇਲੀ, ਡੱਲੇ ਕਾ ਕਿਲਾ। ਕਹਿੰਦਾ ਮਹਾਰਾਜ ਫਰਕ ਹੀ ਵਾ, ਵਾਹਿਗੁਰੂ ਜੀ ਕਾ ਖਾਲਸਾ ਵੀ ਤੇ ਹੀ ਹੈ ਨਾ। ਸੁਣਿਓ, ਜੇ ਡੱਲੇ ਕਾ ਖੇਤ, ਡੱਲੇ ਕੀ ਹਵੇਲੀ, ਡੱਲੇ ਕੇ ਸੈਨਿਕ, ਮਹਾਰਾਜ ਕਹਿੰਦੇ ਨਹੀਂ ਡੱਲਿਆ, ਇਹ ਅੱਜ ਤੇਰੇ ਨੇ, ਇਹ ਤੇਰੇ ਤੋਂ ਬਿਨਾਂ ਵੀ ਜਿੰਦੇ ਰਹਿ ਸਕਦੇ ਆ।
ਤੂੰ ਚਲਾ ਜਾਏਗਾ, ਇਹ ਹਵੇਲੀ ਰਹਿ ਗਈ। ਆਪਾਂ ਅੱਜ ਤੱਕ ਭਾਈ ਡੱਲੇ ਦੇ ਘਰ ਦਰਸ਼ਨ ਕਰਨੇ ਸਤਿਗੁਰਾਂ ਦੇ ਸ਼ਸਤਰ ਤੇ ਬਸਤਰਾਂ ਦੇ। ਤੂੰ ਚਲਾ ਜਾਏਗਾ, ਖੇਤ ਰਹਿਣਗੇ, ਤੂੰ ਚਲਾ ਜਾਏਗਾ, ਘੋੜੇ ਰਹਿਣਗੇ, ਤੂੰ ਚਲਾ ਜਾਏਗਾ, ਸੈਨਿਕ ਰਹਿਣਗੇ, ਪਰ ਖਾਲਸਾ ਸੀ ਵਾਹਿਗੁਰੂ ਜੀ ਦੇ ਨਾਲ ਇਹੋ ਜਿਹਾ ਜੋੜਿਆ, ਵਾਹਿਗੁਰੂ ਹੈ ਤੇ ਖਾਲਸਾ ਹੈ, ਤੇ ਜੇ ਵਾਹਿਗੁਰੂ ਕੋਈ ਨਹੀਂ ਤੇ ਲਫ਼ਜ਼ ਹੀ ਖਾਲਸਾ, ਖਾਲਸਾ ਹੈ ਨਹੀਂ। ਉਹ ਅਗਲਾ ਸਵਾਲ ਕਰਦਾ, ਮਹਾਰਾਜ ਮੈਨੂੰ ਫਿਰ ਸਮਝਾਓ। ਇਹ ਕਦੀ ਪੜ੍ਹਿਓ ਤੁਸੀਂ, ਪ੍ਰੋਫੈਸਰ ਪੂਰਨ ਸਿੰਘ ਉਹਨਾਂ ਦੀ ਸ਼ਾਇਦ ਕਿਤਾਬ ਹੈ ਖੁੱਲੇ ਲੇਖ, ਉਹਦੇ ਵਿੱਚ ਉਹ ਕਹਿੰਦਾ ਮੈਨੂੰ ਫਿਰ ਸਮਝਾਓ, ਮੈਨੂੰ ਸਮਝ ਨਹੀਂ ਪੈ ਰਹੀ ਕਿ ਵਾਹਿਗੁਰੂ ਜੀ ਕਾ ਖਾਲਸਾ ਆਪ ਜੀ ਨੇ ਕਹਿ ਦਿੱਤਾ ਕਿ ਇਸ ਤਰ੍ਹਾਂ ਨਹੀਂ ਜਿਵੇਂ ਤੇਰੇ ਖੇਤ ਨੇ। ਸਤਿਗੁਰੂ ਜੀ ਮੈਨੂੰ ਕੋਈ ਉਦਾਹਰਨ ਦਿਓ। ਅੱਗੇ ਸਤਿਗੁਰਾਂ ਨੇ ਸਮਝਾਇਆ, ਡੱਲਿਆ ਵਾਹਿਗੁਰੂ ਜੀ ਕਾ ਖਾਲਸਾ ਇਸ ਤਰ੍ਹਾਂ, ਦੇਖ ਸੂਰਜ ਜੀ, ਸੂਰਜ ਹੈ, ਤੇ ਕਹਿਣ ਲੱਗਿਆ ਥੱਲੇ ਕੀ ਹੈ ਜਿਹੜਾ ਚਾਨਣ ਜੀ? ਇਹ ਧੁੱਪ ਹੈ। ਸੁਣਿਓ, ਮਹਾਰਾਜ ਕਹਿੰਦੇ ਇਹ ਸੂਰਜ ਕੀ ਧੁੱਪ ਹੈ ਨਾ, ਸੂਰਜ ਕੀ ਧੂਪ ਹੈ ਨਾ ਜੀ। ਕਹਿਣ ਲੱਗੇ ਇਸ ਸੂਰਜ ਦੇ ਕਰਕੇ ਧੁੱਪ ਹੈ, ਸੂਰਜ ਕੀ ਧੂਪ ਹੈ, ਜੇ ਸੂਰਜ ਕੋਈ ਨਹੀਂ ਤੇ ਧੁੱਪ ਕੋਈ ਨਹੀਂ। ਖਾਲਸਾ ਵਾਹਿਗੁਰੂ ਜੀ ਕਾ ਐਸਾ ਹੈ ਜਿਵੇਂ ਸੂਰਜ ਤੇ ਸੂਰਜ ਦੀਆਂ ਕਿਰਨਾਂ, ਜਿਵੇਂ ਪਾਣੀ ਦਾ ਚਸ਼ਮਾ ਤੇ ਪਾਣੀ, ਜਿਵੇਂ ਟਾਹਣੀ ਦੇ ਨਾਲ ਜੁੜਿਆ ਹੋਇਆ ਫਲ ਹੈ।